ਆਪਣੇ ਵਿਰਸੇ ਨਾਲ ਜੋੜਨ ਲਈ ਦਸ਼ਮੇਸ਼ ਪਿਤਾ ਦੀ ਦਿੱਤੀ ਹੋਈ ਦਸਤਾਰ ਸਿਰ ਦਾ ਤਾਜ, ਅਣਖ ਤੇ ਗੈਰਤ ਦਾ ਪ੍ਰਤੀਕ ਲਈ ਜੋੜਨ ਲਈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੇਵਸ਼ੀਸ਼ ਮਲਿਕ ਹੈ ਜੀ। ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਜੀ।
ਜੀ ਜੀ।
ਮਨ ਬਹੁਤ ਖੁਸ਼ ਹੋਇਆ ਜੀ ਇਹਨਾਂ ਦੀ ਮੁਹਿੰਮ ਦੇਖ ਕੇ ਜੀ। ਗੁਰੂ ਮਹਾਰਾਜ ਕਿਰਪਾ ਕਰਨ ਜੀ, ਕੇਸ ਦਾੜੇ ਤੇ ਵੀ ਪ੍ਰਕਾਸ਼ ਕਰਾਂਗੇ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੇ, ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਵੀਰ ਕੌਰ, ਸਰਹੰਦ ਸ਼ਹਿਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਸਰ ਇੱਥੇ ਹੈਗੇ ਤੁਸੀਂ, ਲੋਕਲ ਹੈਗੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨ।
ਬੇਟੇ, ਤੁਹਾਡੇ ਪਰਿਵਾਰ ਦੇ ਵਿੱਚੋਂ ਬਾਕੀ ਵੀ ਦਸਤਾਰ ਬੰਨ੍ਹਦੇ, ਤੁਸੀਂ ਪਹਿਲੀ ਵਾਰ ਬੰਨ੍ਹ ਰਹੇ ਹੋ?
ਪਹਿਲੀ ਵਾਰ ਬਣ ਰਿਹਾ।
ਬਾ- ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ ਪਹੁੰਚਿਆ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਬੜੀ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਦਸਤਾਰ ਸਜਾਈ ਜਾ ਰਹੀ ਹੈ ਛੋਟੇ ਛੋਟੇ ਬੱਚਿਆਂ ਨੂੰ। ਸੋ ਇੱਥੇ ਜਿਹੜੇ ਕਮੇਟੀ ਮੈਂਬਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਦੋਸਤੋ, ਇਸ ਵੀਡੀਓ ਤੇ ਤੁਸੀਂ ਆਪਣੇ ਵਿਚਾਰ ਅਤੇ ਕਮੈਂਟ ਜ਼ਰੂਰ ਦੇਣੇ ਕਰਿਆ ਜੇ, ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਸੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਹੈਗੇ ਨੇ ਅਹ ਕਮੇਟੀ ਮੈਂਬਰ ਹੈਗੇ ਨੇ, ਜਿਨ੍ਹਾਂ ਨੇ ਦਸਤਾਰ ਦੀ ਸੇਵਾ ਲਾਈ ਹੈ। ਦਸਤਾਰ ਦੇ ਵਿੱਚ ਇਹਨਾਂ ਨੇ ਲਿਖਿਆ ਹੈ ਵੀ ਮੇਰੀ ਦਸਤਾਰ ਮੇਰੀ ਸ਼ਾਨ। ਸੋ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਤਾਰ ਦਿੱਤੀ ਹੈ, ਜਿਵੇਂ ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਸਾਬਤ ਸੂਰਤ ਦਸਤਾਰ ਸਿਰਾ। ਸੋ ਗੱਲ ਕਰਦੇ ਹਾਂ ਵੀਰ ਜੀ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਤੇ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਸਰਦਾਰ ਪ੍ਰਭਜੋਤ ਸਿੰਘ, ਪਿੰਡ ਖੇੜਾ ਜੀ।
ਵੀਰ ਜੀ, ਅੱਜ ਜਿਵੇਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਤੇ ਇੱਕ ਤਾਂ ਤੁਸੀਂ ਦਸਤਾਰਬੰਦੀ ਕਰਦੇ ਹੋ, ਤੇ ਇੱਕ ਕਿਸ ਦਿਨ ਤੋਂ ਸ਼ੁਰੂ ਕੀਤਾ?
ਇਹ ਆਪਾਂ ਤੋਂ ਇਹ ਮੁਹਿੰਮ ਪਹਿਲਾਂ ਤੋਂ ਚੱਲਦੀ ਆ ਰਹੀ ਹੈ ਯੂਥ Akali dal ਨਾਲ। ਆਪਾਂ ਚਮਕੌਰ ਸਾਹਿਬ ਵੀ ਪਹਿਲਾਂ ਵੀ ਦਸਤਾਰਾਂ ਲੰਗਰ ਲਾਇਆ ਸੀਗਾ, ਉੱਥੇ ਵੀ ਬਹੁਤ ਗਿਣਤੀ ਵਿੱਚ ਸੰਗਤ ਦੇਖਣ ਨੂੰ ਮਿਲੀ ਹੈ ਤੇ ਆਪਣੇ ਇੱਥੇ ਦੇਖਦੇ ਹਾਂ ਫਤਿਹਗੜ੍ਹ ਸਾਹਿਬ ਵੀ ਬਹੁਤ ਮਤਲਬ ਦਸਤਾਰਾਂ ਸਜਾ ਰਹੇ ਨੇ ਤੇ ਜਿੱਥੇ ਵੀ ਆਪਾਂ ਦੇਖਦੇ ਹਾਂ ਜ਼ਿਆਦਾਤਰ ਕੇਸਰੀ ਰੰਗ ਦੇਖਣ ਨੂੰ ਮਿਲਦਾ ਤੇ ਸਾਨੂੰ ਅੱਗੇ ਵੀ ਉਮੀਦ ਆਈ ਹੈ ਵੀ ਸਾਰੇ ਦਸਤਾਰਾਂ ਇਦਾਂ ਹੀ ਸਜਾਉਂਦੇ ਰਹਿਣਗੇ।
ਵੀਰ ਜੀ, ਕਿੰਨੇ ਦਿਨ ਹੋਰ ਸੇਵਾ ਚੱਲੇਗੀ ਤੁਹਾਡੀ ਇਹ ਦਸਤਾਰ ਦੀ?
ਇਹ ਕੱਲ ਦੀ ਚੱਲਦੀ ਆ ਰਹੀ ਹੈ ਤੇ ਅੱਜ ਦੋ ਦਿਨ ਚਮਕੌਰ ਸਾਹਿਬ ਲਾਇਆ ਸੀਗਾ, ਦੋ ਦਿਨ ਹੀ ਇੱਥੇ ਹੈ।
ਵੀਰ ਜੀ, ਜਿਵੇਂ ਅ, ਗੁਰਬਾਣੀ ਦੇ ਵਿੱਚ ਵੀ ਹੋ- ਇੱਕ ਉਪਦੇਸ਼ ਲਿਖਿਆ ਵੀ ਸਾਬਤ ਸੂਰਤ ਦਸਤਾਰ ਸਿਰਾ, ਤੇ ਜਿਹੜੇ ਸਰੂਪ ਦੇ ਵਿੱਚ ਆ ਚੁੱਕੇ ਨੇ ਉਹ ਠੀਕ ਹੈ, ਜਿਹੜੇ ਸਰੂਪ ਦੇ ਵਿੱਚ ਨਹੀਂ ਆਏ ਉਹਨਾਂ ਵਾਸਤੇ ਕੀ ਕਹਿੰਦੇ ਹੋ, ਜਿਵੇਂ ਤੁਸੀਂ ਵੀ ਨਹੀਂ ਆਏ ਹੋ?
ਉਹਨਾਂ ਨੂੰ ਵੀ ਜਦੋਂ ਵੀ ਆਪਾਂ ਕਹਿੰਦੇ ਨੇ ਵੀ ਜਦੋਂ ਵੀ ਉਧਰੋਂ ਆਗਿਆ ਹੋਊਗੀ ਗੁਰੂ ਜੀ ਸਾਹਿਬ ਵੱਲੋਂ, ਸਾਰੇ ਹੀ ਆਪਾਂ ਕਹਿੰਦੇ ਨੇ ਸਾਰੇ ਆਉਣਾ ਚਾਹੀਦਾ। ਮੈਨੂੰ ਵੀ ਇਦਾਂ ਚਾਹੀਦਾ ਵੀ ਇਸ ਰੂਪ ਦੇ ਵਿੱਚ ਆਉਣਾ ਚਾਹੀਦਾ। ਜਦੋਂ ਵੀ ਆਪਾਂ ਨੂੰ ਹੁਕਮ ਹੋ ਗਿਆ, ਆਪਾਂ ਜ਼ਰੂਰ ਇਸ ਰੂਪ ਵਿੱਚ ਆਵਾਂਗੇ।
ਓਕੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੇਵਸ਼ੀਸ਼ ਮਲਿਕ ਹੈ ਜੀ। ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਜੀ।
ਜੀ ਜੀ।
ਮੈਂ ਸਰਦਾਰ ਇੱਥੇ ਫਤਿਹਗੜ੍ਹ ਸਾਹਿਬ ਆਇਆ ਸੀਗਾ ਜੀ ਮੱਥਾ ਟੇਕਣ ਜੀ। ਸਰਦਾਰ ਸ- ਸਰਬਜੀਤ ਸਿੰਘ ਜੀ ਝਿੰਜਰ ਦੀ ਅਗਵਾਈ ਵਿੱਚ ਉਹਨਾਂ ਨੇ ਦਸਤਾਰਬੰਦੀ ਕੀਤੀ। ਮਨ ਬਹੁਤ ਖੁਸ਼ ਹੋਇਆ ਜੀ ਇਹਨਾਂ ਦੀ ਮੁਹਿੰਮ ਦੇਖ ਕੇ ਜੀ। ਗੁਰੂ ਮਹਾਰਾਜ ਕਿਰਪਾ ਕਰਨ ਜੀ, ਕੇਸ ਦਾੜੇ ਤੇ ਵੀ ਪ੍ਰਕਾਸ਼ ਕਰਾਂਗੇ ਜੀ।
ਹੂੰ ਜਿਵੇਂ ਵੀਰ ਜੀ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈਗਾ, ਤੁਹਾਨੂੰ ਕਿਵੇਂ ਲੱਗ ਰਿਹਾ?
ਜੀ? ਉਹਨਾਂ ਦੀ ਸ਼ਹੀਦੀਆਂ ਦਾ ਤਾਂ ਕੋਈ ਮੁੱਲ ਨਹੀਂ ਮੋੜ ਸਕਦੇ ਜੀ। ਦੁਨੀਆ ਦੀ ਸਭ ਤੋਂ ਵੱਡੀ ਸ਼ਹੀਦੀ ਉਹਨਾਂ ਦੀ ਸੀਗੀ ਜੀ। ਇਹ ਦਿਹਾੜੇ ਨੂੰ ਆਪਣੀ ਸਾਰੀ ਦੁਨੀਆ ਯਾਦ ਕਰਦੀ ਹੈ ਜੀ, ਤੇ ਇਸ ਕਰਕੇ ਆਪਾਂ ਸਾਰੇ ਜਣ ਵੀਰਾਂ ਨੂੰ ਬੇਨਤੀ ਕਰ ਸ- ਕਰਦੇ ਜੀ ਦਸਤਾਰਾ ਬੰਨ੍ਹਿਆ ਕਰਨ ਜੀ, ਕੇਸ ਰੱਖਣ ਜੀ।
ਵੀਰ ਜੀ, ਇੱਕ ਗੱਲ ਬਹੁਤ ਸਵਾਲ ਬਹੁਤ ਵੱਡਾ ਹੈਗਾ ਵੀ ਜਿਵੇਂ ਤੁਸੀਂ ਦਸਤਾਰ ਦੀ ਜਿਹੜੀ ਸੇਵਾ ਸ਼ੁਰੂ ਕੀਤੀ ਹੈਗੀ ਹੈ, ਜਿਹੜੇ ਆਮ ਲੋਕ ਹੈਗੇ ਨੇ ਸਿੱਖੀ ਸਰੂਪ ਦੇ ਵਿੱਚ ਆਉਣ ਤੋਂ ਬੜੇ ਪਿੱਛੇ ਹਟਦੇ ਨੇ, ਕੀ ਕਾਰਨ ਹੈ?
ਜੀ? ਇਹਨਾਂ ਦੇ ਮਨਾਂ ਵਿੱਚ ਥੋੜੀ ਕਿਚਕ ਹੈ ਜੀ, ਕਿਹੜੇ ਇਤਿਹਾਸ ਨਹੀਂ ਜਾਣਦੇ, ਕਿਹੜੇ ਕਿਹੜੇ ਬੰਦੇ ਨੂੰ ਇਤਿਹਾਸ ਦਾ ਪਤਾ ਲੱਗਦਾ, ਉਹ ਖੁਦ ਵੱਧ ਚੜ੍ਹ ਕੇ ਅੱਗੇ ਆਉਂਦਾ ਜੀ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਉਹ ਸਿੱਖੀ ਸਰੂਪ ਵਿੱਚ ਆਉਣ ਜੀ, ਗੁਰੂ ਮਹਾਰਾਜ ਦੇ ਲੜ ਲੱਗਣ ਜੀ।
ਵੀਰ ਜੀ, ਜਿਹੜੀ ਦਸਤਾਰਬੰਦੀ ਤੁਸੀਂ ਸੇਵਾ ਕਰਦੇ ਹੋ ਪਿੱਛੇ, ਇਹ ਸਿਰਫ ਤੁਸੀਂ ਜਿੱਥੇ ਸਮਾਗਮ ਹੁੰਦੇ ਉੱਥੇ ਹੀ ਕਰਦੇ ਜਾਂ ਪਿੰਡਾਂ 'ਚ ਵੀ ਜਾਂਦੇ ਹੋ?
ਨਹੀਂ ਜੀ, ਸਾਡੇ ਕਿਵੇਂ ਯੂਥ Akali dal ਵਿੱਚ ਜੀ ਸ਼ਹਿਰ ਸ਼ਹਿਰ ਵਿੱਚ ਯੂਥ ਮੈਨੀਆਂ ਹੋਈਆਂ ਜੀ, ਉੱਥੇ ਸਰਦਾਰ ਸਰ- ਸਰਬਜੀਤ ਸਿੰਘ ਝਿੰਜਰ ਜੀ ਵੱਲੋਂ ਹਰ ਨੌਜਵਾਨ ਦੇ ਦਸਤਾਰਾਂ ਬੰਨੀਆਂ ਗਈਆਂ ਜੀ। ਉਹਨਾਂ ਨੂੰ ਬੇਨਤੀ ਕੀਤੀ ਗਈ ਦਾੜਾ ਕੇਸ ਰੱਖਣ ਦੀ ਜੀ। ਤੇ ਕਿਵੇਂ ਮੋਗੇ ਸ਼ਹਿਰ ਵਿੱਚ ਹੋਇਆ ਜੀ, ਲੁਧਿਆਣੇ ਵਿੱਚ ਹੋਇਆ, ਜਲੰਧਰ ਵਿੱਚ, ਹਰ ਸ਼ਹਿਰ ਕਿੱਥੇ ਯੂਥ ਮੈਨੀ ਹੁੰਦੀ ਜੀ, ਉੱਥੇ ਸਰਦਾਰ ਅ- ਪ੍ਰਧਾਨ ਸਾਹਿਬ ਆਪ ਬੇਨਤੀ ਕਰਦੇ ਜੀ ਅੱਗੇ ਹੋ ਕੇ ਜੀ।
ਸਾਹਿਬ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਡਾ ਨਾਮ ਤੇ ਕਿਹੜੀ ਜਥੇਬੰਦੀ ਹੈਗੀ ਹੈ?
ਸਰਬਜੀਤ ਸਿੰਘ ਝਿੰਜਰ, ਪ੍ਰਧਾਨ ਯੂਥ Akali dal.
ਤੇ ਵੀਰ ਜੀ, ਆਪਾਂ ਵੇਖਦੇ ਹਾਂ ਸਿੱਖ ਕੌਮ ਦੇ ਜਿਹੜੇ ਨੌਜਵਾਨ ਹੈਗੇ ਨੇ ਜਾਂ ਕਈ ਪਰਿਵਾਰ ਹੈਗੇ ਨੇ, ਉਹ ਆਪਣੇ ਧਰਮ ਨੂੰ ਛੱਡ ਕੇ ਸਿੱਖ ਕੌਮ ਸਿੱਖ ਧਰਮ ਨੂੰ ਛੱਡ ਕੇ ਦੂਜੇ ਧਰਮਾਂ 'ਚ ਜਾ ਰਹੇ ਨੇ, ਕੀ ਕਾਰਨ ਕੀ ਹੈਗਾ?
ਦੇਖੋ, ਹਰੇਕ ਮੈਂ ਸਮਝਦਾ ਕਿ ਇਨਸਾਨ ਨੂੰ ਆਪਣੇ ਆਪਣੇ ਧਰਮ 'ਚ ਪਰਪੱਕ ਹੋਣਾ ਚਾਹੀਦਾ।
ਜੀ ਜੀ।
ਅਸੀਂ ਇਸ ਗੱਲ ਦੇ ਵੀ ਹਾਮੀ ਨਹੀਂ ਕਿ ਆਪਣਾ ਧਰਮ ਛੱਡ ਕੇ ਦੂਜਾ ਧਰਮ ਅਪਣਾਓ। ਆਪਣੇ ਆਪਣੇ ਧਰਮ 'ਚ ਪਰਪੱਕ ਰਹੋ। ਹਿੰਦੂ ਹਿੰਦੂ ਆਪਣੇ ਧਰਮ 'ਚ ਪਰਪੱਕ ਰਹੇ, ਮੁਸਲਮਾਨ ਮੁਸਲਮਾਨ 'ਚ ਰਹੇ, ਈਸਾਈ ਈਸਾਈ ਆਪਣੇ 'ਚ ਰਹਿਣ, ਸਿੱਖ ਆਪਣੇ 'ਚ ਰਹਿਣ। ਤੇ ਧਰਮ ਹਮੇਸ਼ਾ ਨੇਕੀ ਦੇ ਤੇ ਮਤਲਬ ਰਸਤਾ ਸਿਖਾਉਂਦਾ ਹੈ। ਧਰਮ ਦਾ ਰਸਤਾ ਤਾਂ ਬੜਾ ਪਵਿੱਤਰ ਰਸਤਾ ਹੈ। ਕੋਈ ਵੀ ਧਰਮ ਜਿਹੜਾ ਉਹ ਬੁਰਾਈ ਤੋਂ ਰੋਕਦਾ, ਚੰਗਿਆਈ ਵੱਲ ਲੈ ਕੇ ਜਾਂਦਾ। ਸੋ ਜੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਨੌਜਵਾਨਾਂ ਨੂੰ ਆਪਣੇ ਵਿਰਸੇ ਨਾਲ ਜੋੜਨ ਲਈ ਦਸ਼ਮੇਸ਼ ਪਿਤਾ ਦੀ ਦਿੱਤੀ ਹੋਈ ਦਸਤਾਰ ਸਿਰ ਦਾ ਤਾਜ, ਅਣਖ ਤੇ ਗੈਰਤ ਦਾ ਪ੍ਰਤੀਕ ਲਈ ਜੋੜਨ ਲਈ ਸ਼੍ਰੋਮਣੀ Akali dal ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਚਲਾਈ ਗਈ ਹੈ ਜੀ ਜੀ, ਜਿਹਦੇ ਵਿੱਚ ਨੌਜਵਾਨਾਂ ਨੂੰ ਦਸਤਾਰਾਂ ਬੰਨ੍ਹਣ ਲਈ ਬੇਨਤੀ ਕੀਤੀ ਜਾਂਦੀ ਹੈ, ਸਿੱਖੀ ਸਰੂਪ ਵੱਲ ਮੁੜਨ ਲਈ ਬੇਨਤੀ ਕੀਤੀ ਜਾਂਦੀ ਹੈ। ਸੋ ਪਹਿਲਾਂ ਸਾਡਾ ਦੋ ਰੋਜ਼ਾ ਸਮਾਗਮ ਚਮਕੌਰ ਸਾਹਿਬ ਵਿਖੇ ਚੱਲਿਆ, ਫਿਰ ਅੱਜ ਦੂਜਾ ਦਿਨ ਫਤਿਹਗੜ੍ਹ ਸਾਹਿਬ ਹੈ, ਜਿਹਦੇ ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਲਾ ਕੇ ਦੋ ਦੋ ਘੰਟੇ ਦੀ ਵੇਟਿੰਗ ਤੇ ਨੌਜਵਾਨ ਦਸਤਾਰਾਂ ਸਜਾ ਕੇ ਜਾ ਰਹੇ ਨੇ। ਤੇ ਖਾਸੀਅਤ ਗੱਲ ਇਹ ਹੈ ਕਿ ਸਾਡੀਆਂ ਭੈਣਾਂ ਬੱਚੀਆਂ ਦਮਾਲੇ ਸਜਾ ਰਹੀਆਂ ਨੇ ਆ ਕੇ, ਤੇ ਇੱਥੇ ਇੱਕ ਹਲਫ ਲੈ ਕੇ ਜਾ ਰਹੇ ਨੇ ਕਿ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਦਸਤਾਰ ਬੰਨ੍ਹ ਕੇ ਕਿ ਅਸੀਂ ਸਾਰੀ ਉਮਰ ਦਸਤਾਰ ਬੰਨ੍ਹ ਕੇ ਰੱਖਣੀ ਹੈ। ਸੋ ਅਸੀਂ ਵੀ ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕੋਟਾਨ ਕੋਟਾਨ ਗੁਰੂ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਸਮਾਗਮ, ਇਹ ਮੁਹਿੰਮ ਚਲਾਉਣ ਲਈ ਬਲ ਅਤੇ ਬੁੱਧੀ ਬਖਸ਼ੀ, ਤੇ ਗੁਰੂ ਸਾਹਿਬ ਵੀ ਆਪ ਕਿਰਪਾ ਅੰਗ ਸੰਗ ਸਹਾਈ ਹੋ ਕੇ ਇਹ ਮੁਹਿੰਮ ਨੂੰ ਅੱਗੇ ਚਲਾਉਣ ਤੇ ਨੌਜਵਾਨ ਦਸਤਾਰਾਂ ਨਾਲ ਜੁੜਨ, ਸਿੱਖੀ ਸਰੂਪ ਵੱਲ ਜੁੜਨ, ਆਪਣੇ ਵਿਰਸੇ ਨਾਲ ਜੁੜਨ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ। ਸੋ ਬਹੁਤ ਸ਼ਰਧਾ ਦੇ ਨਾਲ ਲੱਖਾਂ ਦੀ ਤਾਦਾਦ 'ਚ ਸੰਗਤ ਹਰ ਰੋਜ਼ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਰਹੀ ਹੈ ਸਿਜਦਾ ਕਰਨ ਲਈ। ਉੱਥੇ ਇਸ ਕੈਂਪ ਦੇ ਵਿੱਚ ਵੀ ਨੌਜਵਾਨ ਬੱਚੇ, ਬੱਚੀਆਂ, ਭੈਣਾਂ, ਭਰਾ ਮਤਲਬ ਦਸਤਾਰਾਂ ਸਜਾ ਕੇ ਜਾ ਰਹੇ ਨੇ। ਪੇਰੈਂਟਸ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਦਸਤਾਰ ਬੰਨ੍ਹ ਕੇ ਮਾਣ ਮਹਿਸੂਸ ਕਰ ਰਹੇ ਨੇ ਕਿ ਆਪਣੇ ਬੱਚੇ ਦੇ ਇੱਥੇ ਪਹਿਲੀ ਦਸਤਾਰ ਬਣਾ ਕੇ ਅਸੀਂ ਬੱਚੇ ਨੂੰ ਸਿੱਖੀ ਸਰੂਪ ਵੱਲ ਲੈ ਕੇ ਜਾਣਾ।
ਪ੍ਰਧਾਨ ਸਾਹਿਬ ਜੀ, ਇੱਕ ਬਹੁਤ ਵੱਡਾ ਸਵਾਲ ਹੈ ਪੰਜਾਬ ਦੇ ਲੋਕਾਂ ਦੇ ਵਾਸਤੇ ਤੇ ਪੰਜਾਬ ਦੀ ਸਿੱਖ ਕੌਮ ਵਾਸਤੇ। ਜਦੋਂ ਅਸੀਂ ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਉਹ ਸਵਾਲ ਬੜਾ ਵੱਡਾ ਕਰਦੇ ਨੇ, ਕਹਿੰਦੇ ਵੀ ਐਸਜੀਪੀਸੀ ਦਾ ਮੈਂਬਰ ਜਿਹੜਾ ਸਾਡੇ ਪਿੰਡ ਅੱਜ ਤੱਕ ਨਹੀਂ ਆਇਆ। ਦੂਜੀ ਗੱਲ ਹੈ, ਕਹਿੰਦੇ ਵੀ ਸਾਡੇ 'ਚ ਇਹ ਕਮੀ ਹੈ, ਨਾ ਤਾਂ ਸਾਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ ਤੇ ਨਾ ਸਾਨੂੰ ਸਿਹਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਬਹੁਤ ਵੱਡਾ ਸਵਾਲ ਕਰਦੇ ਨੇ, ਕੀ ਕਹੋਗੇ?
ਇਹ ਸਿਹਤ ਸਹੂਲਤਾਂ ਤਾਂ ਸਰਕਾਰ ਨੇ ਦੇਣੀਆਂ ਨੇ ਨਾ, ਐਸਜੀਪੀਸੀ ਨੇ ਥੋੜ੍ਹਾ ਦੇਣੀਆਂ ਸਿਹਤ ਸਹੂਲਤਾਂ। ਸਿਹਤ ਸਹੂਲਤਾਂ ਦੇਣੀਆਂ ਸਰਕਾਰ ਨੇ।
ਹਸਪਤਾਲ ਦਾ ਬੰਦੋਬਸਤ ਹੋ ਸਕਦਾ ਹੈ?
ਹਸਪਤਾਲਾਂ ਦੇ ਬੰਦੋਬਸਤ ਹੈਗੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲਰੇਡੀ ਹਸਪਤਾਲ ਚੱਲ ਰਹੇ ਨੇ।
ਉੱਥੇ ਵੀਰ ਜੀ ਕਹਿੰਦੇ ਫੀਸਾਂ ਲੱਗਦੀਆਂ।
ਦੇਖੋ ਸਿੰਘ ਸਾਹਿਬ, ਜਿਹੜੀ ਕੋਈ ਬਣਦੀ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਨਜਾਇਜ਼ ਫੀਸ ਲਈ ਜਾਂਦੀ ਹੋਊਗੀ, ਜਿੰਨਾ ਕੁ ਮੇਰੇ ਧਿਆਨ 'ਚ, ਮੈਨੂੰ ਜ਼ਿਆਦਾ ਵਾਲਾ ਪਤਾ ਵੀ ਨਹੀਂ, ਪਰ ਮੈਂ ਸਮਝਦਾ ਕਿ ਜਿਹੜੇ ਐਸਜੀਪੀਸੀ ਦੇ ਕਾਲਜ ਨੇ ਕਈ ਸਕਾਲਰਸ਼ਿਪ ਵੀ ਦੇਈ ਜਾਂਦੀ ਹੈ, ਬੱਚਿਆਂ ਨੂੰ ਫ੍ਰੀ ਵੀ ਪੜ੍ਹਾਇਆ ਜਾਂਦਾ, ਸਿੱਖੀ ਸਰੂਪ ਵਾਲਿਆਂ ਨੂੰ ਬੱਚਿਆਂ ਨੂੰ ਔਨ ਮੈਰਿਟ ਦੇ ਫਿਰ ਪੜ੍ਹਾ ਫ੍ਰੀ ਪੜ੍ਹਾਇਆ ਜਾਂਦਾ। ਵੱਡੀਆਂ ਸੇਵਾਵਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਐਵੇਂ ਬੰਦੇ ਨਿੰਦੀ ਜਾਂਦੇ ਨੇ। ਮਤਲਬ ਖਾਮੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਪ੍ਰਬੰਧਾਂ ਦੇ ਵਿੱਚ, ਉਹ ਨਹੀਂ ਗੱਲ ਹੁੰਦੀ ਵੀ ਖਾਮੀਆਂ ਨਹੀਂ ਹੁੰਦੀਆਂ, ਮੈਂ ਉਸ ਗੱਲ ਤੋਂ ਨਹੀਂ ਮੈਂ ਭੱਜਦਾ, ਪਰ ਜਿਹੜੇ ਇੰਨੇ ਉਪਰਾਲੇ ਐਸਜੀਪੀਸੀ ਕਰਦੀ ਹੈ ਉਹਦੀ ਵੀ ਸ਼ਲਾਘਾ ਕਰਨੀ ਬਣਦੀ ਹੈ। ਐਵੇਂ ਨਹੀਂ ਵੀ ਦੋ ਪਰਸੈਂਟ ਗੱਲ ਫੜ ਕੇ ਮਿੱਟੀ ਕੁੱਟਣ ਲੱਗ ਜੀਦਾ ਹੁੰਦਾ। ਸਿੱਖ ਕੌਮ ਦੀ ਵੱਡੀ ਵੱਡੀ ਸੰਸਥਾ ਹੈ, ਮਿੰਨੀ ਪਾਰਲੀਮੈਂਟ ਸਿੱਖ ਕੌਮ ਦੀ ਆ, ਐਡਾ ਵੱਡਾ ਸੌ ਸਾਲ ਤੋਂ ਵੱਧ ਦਾ ਇਤਿਹਾਸ ਹੈ, ਕੁਰਬਾਨੀ ਨਾਲ ਭਰਿਆ ਇਤਿਹਾਸ ਹੈ। ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਕੁਝ ਕੌਮ ਲਈ ਕੀਤਾ ਹੈ, ਕਰ ਰਹੀ ਹੈ ਤੇ ਕਰਦੀ ਵੀ ਰਹੂਗੀ। ਖਾਮੀਆਂ ਹੁੰਦੀਆਂ ਨੇ, ਪਰ ਬੰਦੇ ਮਤਲਬ ਐਵੇਂ ਨਿੰਦਿਆ ਜ਼ਿਆਦਾ ਕਰਦੇ ਨੇ, ਉਹ ਮਾੜੀ ਗੱਲ।
ਵੀਰ ਜੀ, ਤੁਹਾਡੀ ਗੱਲ ਠੀਕ ਹੈ, ਪ੍ਰਚਾਰ ਕਰਦੇ ਨੇ, ਲੇਕਿਨ ਜਿਹੜੇ ਲੋਕ ਹੈ, ਸੰਗਤ ਇਹ ਗੱਲ ਕਹਿੰਦੀ ਹੈ ਵੀ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਗੇੜਾ ਤੱਕ ਨਹੀਂ ਮਾਰਿਆ।
ਦੇਖੋ, ਐਸਜੀਪੀਸੀ ਮੈਂਬਰ ਪਿੰਡਾਂ 'ਚ ਹੀ ਰਹਿੰਦੇ ਨੇ, ਹੋਰ ਜਾਂਦੇ ਕਿੱਥੇ ਨੇ ਉਹ? ਇਹ ਤਾਂ ਗੁਰੂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਸਾਂਭਦੇ ਨੇ। ਜੇ ਕੋਈ ਨਹੀਂ ਜਾਂਦਾ ਫਿਰ ਗਾਂਹ ਨੂੰ ਵੋਟਾਂ ਆਉਣੀਆਂ, ਜਿਹੜਾ ਕੋਈ ਨਹੀਂ ਤੁਹਾਨੂੰ ਲੱਗਦਾ ਆਪਣੇ ਏਰੀਏ ਦੇ ਹਿਸਾਬ ਨਾਲ ਠੀਕ ਕੰਮ ਕਰਦਾ, ਭਾਈ ਬਦਲ ਦਿਓ, ਫਿਰ ਇਹੀ ਆਊਗਾ। ਬਾਕੀ ਕੀਤਾ ਬਹੁਤ ਕੁਛ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਕੀਤਾ ਬਹੁਤ ਕੁਛ ਹੈ, ਉਸ ਗੱਲ ਨੂੰ ਆਪਾਂ ਭੁਲਾ ਨਹੀਂ ਸਕਦੇ। ਐਵੇਂ ਨਿੰਦਕਾਂ ਨੇ ਤਾਂ ਨਿੰਦਿਆ ਕਰੀ ਜਾਣੀ ਹੁੰਦੀ ਆ। ਆਪਣਾ ਪਰਿਵਾਰ ਚੱਲਦਾ, ਪਰਿਵਾਰ 'ਚ ਮਾੜੀ ਮੋਟੀ ਚਲਾਉਂਦੇ ਪ੍ਰਬੰਧ ਦੇ ਵਿੱਚ ਕਮੀ ਰਹਿ ਜਾਂਦੀ ਹੁੰਦੀ ਆ। ਹੁਣ ਜੇ ਆਪਾਂ ਆਪਣੇ ਐਂ ਆਪਾਂ ਆਪਣੀ ਕੌਮ ਨੂੰ ਭੰਡੀ ਜਾਵਾਂਗੇ, ਆਪਣੀਆਂ ਸੰਸਥਾਵਾਂ ਨੂੰ ਭੰਡੀ ਜਾਵਾਂਗੇ, ਆਪਣੇ ਜਿਹੜੇ ਜਿਹੜੇ ਅਦਾਰੇ ਨੇ ਉਹਨਾਂ ਨੂੰ ਭੰਡੀ ਜਾਵਾਂਗੇ, ਮਤਲਬ ਨੈਗੇਟਿਵ ਗੱਲ ਛੱਡ ਕੇ ਯਾਰ ਪੋਜ਼ਿਟਿਵ ਗੱਲ ਵੀ ਕਰਨੀ ਚਾਹੀਦੀ ਹੈ। ਮੇਰਾ ਤਾਂ ਮੰਨਣਾ ਇਹੀ ਆ, ਤੇ ਮੈਂ ਪੋਜ਼ਿਟਿਵ ਸੋਚ ਵਾਲਾ ਬੰਦਾ, ਵੀ ਆਪਾਂ ਨੂੰ ਆਪਣੇ ਅਦਾਰਿਆਂ ਨੂੰ ਐਵੇਂ ਨਹੀਂ ਭੰਡਣਾ ਚਾਹੀਦਾ। ਖਾਮੀਆਂ ਕਿਹੜੀ ਚੀਜ਼ 'ਚ ਨਹੀਂ ਹੁੰਦੀਆਂ? ਆਨਲਾਈਨ ਐਡਾ ਬੜਾ ਪ੍ਰਬੰਧ ਹੈ, ਸਾਰਾ ਕੱਲਾ ਕੱਲਾ ਉਹਦਾ ਆਡਿਟ ਕੀਤਾ ਗਿਆ, ਸਾਰਾ ਸਿਸਟਮ ਠੀਕ ਚੱਲ ਰਿਹਾ। ਐਵੇਂ ਹੀ ਹਲਾ ਹਲਾ ਕਰਕੇ ਮਗਰ ਪੈ ਜਾਂਦੇ ਨੇ, ਉਹ ਵੀ ਗੱਲ ਗਲਤ ਹੈ।
ਵੀਰ ਜੀ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ ਤੇ ਜਿਹੜੀਆਂ ਸੰਗਤਾਂ ਤੁਹਾਡੀ ਵੀਡੀਓ ਸੁਣਦੇ ਨੇ, ਕੀ ਮੈਸੇਜ ਦਿੰਦੇ ਹੋ?
ਮੇਰਾ ਮੈਸੇਜ ਇੱਕੋ ਆ ਕਿ ਦਸ਼ਮੇਸ਼ ਪਿਤਾ ਕਿਰਪਾ ਕਰਨ, ਕਿਰਪਾ ਗੁਰੂ ਨੇ ਕਰਨੀ ਹੈ ਕਿ ਆਪਣੇ ਵਿਰਸੇ ਨਾਲ ਜੁੜੀਏ, ਦਸਤਾਰਾਂ ਸਜਾਈਏ, ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲੀਏ, ਨੇਕ ਕਮਾਈ ਕਰੀਏ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਗੁਰੂ ਸਾਹਿਬ ਕਹਿ ਗਏ ਬਾਬੇ ਨਾਨਕ ਜੀ। ਸੋ ਸਾਡਾ ਵੀ ਸੰਦੇਸ਼ ਤਾਂ ਉਹ ਬਸ ਸੰਦੇਸ਼ ਤਾਂ ਬਾਬੇ ਨਾਨਕ ਦਾ, ਗੁਰੂ ਸਾਹਿਬਾਨਾਂ ਦਾ, ਉਹ ਸੰਦੇਸ਼ ਹੀ ਆਪਾਂ ਪੜ੍ਹ ਕੇ ਚੱਲੀਏ ਤੇ ਗੁਰੂ ਸਾਹਿਬ ਮੇਰੇ ਤੇ ਵੀ ਕਿਰਪਾ ਕਰਨ ਕਿ ਅਸੀਂ ਵੀ, ਸਾਨੂੰ ਵੀ ਗੁਰੂ ਸਾਹਿਬ ਬਲ ਅਤੇ ਬੁੱਧੀ ਤਾਕਤ ਬਖਸ਼ਣ, ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੇ, ਕੀ ਨਾਮ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਵੀਰ ਕੌਰ, ਸਰਹੰਦ ਸ਼ਹਿਰ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਸਰ ਇੱਥੋਂ ਹੀ ਹੈਗੇ ਤੁਸੀਂ, ਲੋਕਲ ਹੈਗੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾਈਨਥ।
ਬੇਟੇ, ਤੁਹਾਡੇ ਪਰਿਵਾਰ ਦੇ ਵਿੱਚੋਂ ਬਾਕੀ ਵੀ ਦਸਤਾਰ ਬੰਨ੍ਹਦੇ, ਤੁਸੀਂ ਪਹਿਲੀ ਵਾਰ ਬੰਨ੍ਹ ਰਹੇ ਹੋ?
ਪਹਿਲੀ ਵਾਰ ਬਣ ਰਿਹਾ।
ਹਾਂ ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਹੈ ਬੇਟੇ ਤੁਹਾਡਾ?
ਵੀਨਸਪਾਲ ਸਿੰਘ।
ਕਿੱਥੋਂ ਆਏ ਹੋ?
ਸਮਾਣੇ ਤੋਂ।
ਜਿਵੇਂ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਤੁਸੀਂ ਪਹੁੰਚੇ ਬੇਟੇ, ਤੁਹਾਨੂੰ ਕਿਵੇਂ ਲੱਗਦਾ, ਕੀ ਮਹਿਸੂਸ ਹੋ ਰਿਹਾ ਇੱਥੇ ਆ ਕੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ।
ਹੂੰ ਹੂੰ
ਤੇ ਸਾ ਅਹ ਜਿਵੇਂ ਕਿ ਇੱਥੇ ਅਹ, ਦਸਤਾਰਾਂ ਬਣਵਾ ਰਹੇ ਨੇ, ਜਿਵੇਂ ਕਿ ਇੱਥੇ ਸਾਰਿਆਂ ਨੂੰ ਬਣ- ਅਹ ਬਣਵਾਉਣੀਆਂ ਚਾਹੀਦੀਆਂ।
ਕੀ ਨਾਮ ਹੈ ਤੇਰਾ?
ਵੀਨਸਪਾਲ। ਜੈਕਾਰਾ ਬੁਲਾਵੇ ਨਿਹਾਲ ਹੋਵੇ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਫਤਿਹਗੜ੍ਹ ਸਾਹਿਬ ਤੋਂ live ਤਸਵੀਰਾਂ, ਜਿੱਥੇ ਕਿ ਮੇਰੇ ਨਾਲ ਯੂਥ Akali dal ਦਾ ਜਿਹੜੇ ਹੈਗੇ ਨੇ ਫੈਡਰੇਸ਼ਨ ਜਿਸ ਤਰ੍ਹਾਂ ਬਣਾਈ ਹੋਈ ਹੈ, ਜਿਵੇਂ ਕਮੇਟੀ ਇੱਕ ਬਣਾਈ ਹੋਈ ਹੈ ਕਿ ਦਸਤਾਰ ਸਜਾ ਰਹੇ ਨੇ। ਤੁਹਾਡੇ ਪਿੱਛੇ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪਿੱਛੇ ਛੋਟੇ ਛੋਟੇ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸੋ ਇਹਨਾਂ ਦੇ ਹੋਰ ਵੀ ਬਹੁਤ ਵੱਡੇ ਉਪਰਾਲੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਹੋਰ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਨੇ ਗੱਲਬਾਤ ਕਰਕੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।